ਅਮ, ਇਸ ਸੈਮੀਨਾਰ ਦੇ ਵਿੱਚ ਜਿਹੜੀ ਇੱਕ ਇੰਪੋਰਟੈਂਟ ਚੀਜ਼ ਜਿਹੜੀ ਅਸੀਂ ਚਾਹਾਂਗੇ ਅਸੀਂ ਇਹਦੇ ਚੋਂ ਐਕਸਪਲੋਰ ਕਰੀਏ, ਉਹ ਇਹ ਹੈ ਕਿ ਕਿਹੜੇ ਗੈਪਸ ਨੇ ਸਾਡੇ ਵਿੱਚ, ਅ, ਜਿਹੜੀ ਕਮਿਊਨਿਟੀ, ਅਸੀਂ ਲੈਟਸ ਸੇ ਅਰਲੀ ਸੈਟਲਰਸ ਕਹਿ ਲਓ ਜਾਂ ਥੋੜ੍ਹੇ ਜਿਹੇ ਪਹਿਲਾਂ ਵਾਲੇ, ਤੇ ਜਿਹੜੇ ਸਟੂਡੈਂਟਸ ਬੱਚੇ ਜਿਹੜੇ ਸਿਰਫ ਪੜ੍ਹਨ ਲਈ ਆਉਂਦੇ ਆ, ਉਹਨਾਂ ਵਿੱਚ ਤੇ ਸਾਡੇ ਵਿੱਚ ਕਿਹੜੇ ਗੈਪਸ ਪਰਹੈਪਸ ਹੈਗੇ, ਤਾਂ ਕਿ ਅਸੀਂ ਜਿਹੜਾ ਡਿਸਕਨੈਕਟ ਹੈ ਉਹਨੂੰ ਅਸੀਂ ਕਵਰ ਕਰ ਸਕੀਏ ਤੇ ਅਸੀਂ ਕੋਈ ਸੋਲਿਊਸ਼ਨਸ ਵੀ ਲੱਭ ਸਕੀਏ। ਸੋ ਜਿਹੜੀ ਲਾਸਟ ਵਿੱਚ ਜਿਹੜੀ ਅਸੀਂ ਗੱਲ ਕਰ ਰਹੇ ਸੀ ਕਿ ਅਸੀਂ ਸਪੀਕਰਸ ਤੋਂ ਕੁਐਸਚਨਸ ਪੁੱਛ ਸਕਦੇ ਹਾਂ, ਸੋ ਮੇਬੀ ਤੁਸੀਂ ਆਪਣੇ ਸੁਝਾਅ ਵੀ ਦੇ ਸਕਦੇ ਹੋ ਕਿ ਸਕਦੇ ਆ ਕਿ ਅਸੀਂ ਸਿਰਫ ਗੱਲਾਂ ਕਰਕੇ ਛੱਡ ਨਾ ਦਈਏ। ਲਿਟਰੇਰੀ ਰਿਫਲੈਕਸ਼ਨਸ ਦਾ ਗੋਲ ਇਹ ਹੈ, ਜਿਵੇਂ ਮੈਡਮ ਸੁਰਜੀਤ ਜੀ ਨੇ ਵੀ ਦੱਸਿਆ, ਕਿ ਸੋਲਿਊਸ਼ਨਸ ਵੀ ਸਾਡੇ ਕੋਲ ਐਟਲੀਸਟ ਥੋੜ੍ਹੇ ਜਿਹੇ ਹੋਣੇ ਚਾਹੀਦੇ ਆ। ਸੋ ਸਾਡੇ ਫਰਸਟ ਗੈਸਟ ਸਪੀਕਰ ਨੇ ਡਾਕਟਰ ਕੁਲਦੀਪ ਸਿੰਘ, ਅਮ, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਬਕਾ ਪ੍ਰੋਫੈਸਰ ਨੇ। ਉਹਨਾਂ ਨੇ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਇਕੱਈ ਤੱਕ ਐਜੂਕੇਸ਼ਨ ਤੇ ਕਮਿਊਨਿਟੀ ਡਿਪਾਰਟਮੈਂਟ ਵਿੱਚ ਸਰਵਿਸਿਜ਼ ਦਿੱਤੀਆਂ ਨੇ। ਇਸ ਤੋਂ ਪਹਿਲਾਂ ਇਹਨਾਂ ਨੇ ਕਈ ਹੋਰ ਆਰਗੇਨਾਈਜੇਸ਼ਨਸ ਦੇ ਵਿੱਚ ਟੀਚ ਵੀ ਕੀਤਾ ਹੈ। ਪੀ ਐਚ ਡੀ ਰਿਲੇਟਡ ਖੋਜ ਪੰਜ ਅ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਇਹਨਾਂ ਨੇ ਮੁਕੰਮਲ ਕੀਤੀ ਤੇ ਬਹੁਤ ਸਾਰੇ ਸਟੂਡੈਂਟਸ ਨੂੰ ਇਹਨਾਂ ਨੇ ਉਹਨਾਂ ਦੀ ਰਿਸਰਚ ਵਿੱਚ ਗਾਈਡ ਕੀਤਾ ਤੇ ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ ਨੇ। ਬਹੁਤ ਸਾਰੇ ਹੋਰ ਸੋਸ਼ਲ ਮਸਲਿਆਂ ਬਾਰੇ ਇਹਨਾਂ ਦੇ ਲਿਖੇ ਹੋਏ ਆਰਟੀਕਲਸ ਅਸੀਂ ਅਕਸਰ ਦੇਖਦੇ ਰਹਿੰਦੇ ਹਾਂ ਨਿਊਜ਼ਪੇਪਰਸ ਦੇ ਵਿੱਚ, ਮੈਗਜ਼ੀਨਸ ਦੇ ਵਿੱਚ। ਤੇ ਕੈਨੇਡਾ ਤੋਂ ਇੱਕ ਛਪਦਾ ਹੈ ਸਰੋਕਾਰਾਂ ਦੀ ਆਵਾਜ਼, ਜਿਹੜਾ ਕਿ ਸਾਡੇ ਵਿੱਚੋਂ ਬਹੁਤੇ ਵਾਕਿਫ ਹੋਣਗੇ, ਬਹੁਤ ਹੀ ਮਿਆਰ ਦਾ ਅਖਬਾਰ ਹੈ। ਅ, ਉਹਦੇ ਵਿੱਚ ਇਹ ਸਲਾਹਕਾਰ ਦੀ ਸੇਵਾ ਦੇ ਨਾਲ ਨਾਲ ਅਮ, ਉਹਦੇ ਵਿੱਚ ਲਿਖਦੇ ਵੀ ਨੇ। ਸੋ ਬਹੁਤ ਸਾਰੀਆਂ ਤਾਲੀਆਂ ਦੇ ਨਾਲ ਅਸੀਂ ਸਵਾਗਤ ਕਰਾਂਗੇ ਡਾਕਟਰ ਕੁਲਦੀਪ ਸਿੰਘ ਜੀ ਦਾ। ਇੱਕ ਸੈਕਿੰਡ, ਸੌਰੀ। ਹਾਂਜੀ, ਇੱਕ ਬਹੁਤ ਜ਼ਰੂਰੀ ਗੱਲ ਹੈ ਕਿ ਪਲੀਜ਼ ਆਪਣੇ ਸੈੱਲ ਫੋਨਸ ਬੰਦ ਕਰ ਦਿਓ। ਉਹਦੇ ਨਾਲ ਸਪੀਕਰ ਵੀ ਡਿਸਟਰੈਕਟ ਹੁੰਦੇ ਆ ਤੇ ਆਡੀਅੰਸ ਵਿੱਚ ਵੀ ਉਹ ਅ, ਮੁਸ਼ਕਿਲ ਆਉਂਦੀ ਹੈ। Thank you sir, please fifteen minutes ਰੱਖਣਾ। Thank you.
ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਬਾਬਾ ਸਿੰਘ ਜੀ ਤੇ ਹੋਰ ਸਾਡੇ ਪ੍ਰੈਜ਼ੀਡੀਅਮ ਵਿੱਚ ਸੁਸ਼ੋਭਿਤ ਤੇ ਬਹੁਤ ਹੀ ਸ਼ਾਨਦਾਰ ਆਡੀਅੰਸ, ਬੜਾ ਸੰਜੀਦਾ ਮਸਲਾ ਜਿਹਦੇ ਤੇ ਅੱਜ ਆਪਾਂ ਗੱਲਬਾਤ ਕਰਨ ਵਾਸਤੇ ਇਕੱਠੇ ਹੋਏ ਹਾਂ, ਕਿਉਂਕਿ ਟਾਈਮ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਕੁਛ ਚੀਜ਼ਾਂ ਜਿਹੜੀਆਂ ਫੰਡਾਮੈਂਟਲ ਬੁਨਿਆਦੀ ਗੱਲਾਂ ਉਹਦੇ 'ਤੇ ਕਰਾਂਗਾ। ਹਿਸਟੋਰੀਕਲੀ ਸਿਰਫ ਵੀਹਵੀਂ ਸਦੀ ਦੇ ਦੋ ਕੰਪੋਨੈਂਟ ਨੇ। ਜਦੋਂ ਹੀ ਜਿਹੜੇ ਖਿੱਤੇ ਨੂੰ ਆਪਾਂ ਬਿਲੋਂਗ ਕਰਦੇ ਹਾਂ ਪੰਜਾਬ, ਉਸ ਖਿੱਤੇ ਦੇ ਵਿੱਚੋਂ ਪ੍ਰਵਾਸ ਦਾ ਜਿਹੜਾ ਸਿਲਸਿਲਾ ਸ਼ੁਰੂ ਹੁੰਦਾ, ਉਹ ਲਾਸਟ ਜਿਹੜੀ ਆ ਨਾਈਨਟੀਨਥ ਸੈਂਚੁਰੀ ਸ਼ੁਰੂ ਹੁੰਦਾ। ਸ਼ੁਰੂਆਤ ਦਾ ਕਾਰਨ ਜਿਹੜਾ ਬਹੁਤ ਜ਼ਿਆਦਾ ਆ, ਡਾਰਲਿੰਗ ਦੀ ਇੱਕ ਬਹੁਤ ਮਸ਼ਹੂਰ ਸਟੱਡੀ ਆ ਕਿ ਉੱਨੀ ਸੌ ਇੱਕ ਦੇ ਵਿੱਚ ਲਗਭਗ ਬਾਹਠ ਤਰੇਹਠ ਹਜ਼ਾਰ ਜਿਹੜੇ ਆ ਕਿਸਾਨ ਸ਼ਾਹੂਕਾਰਾ ਕਰਜ਼ੇ ਸੀ ਅਤੇ ਦੂਜਾ ਜਿਹੜੇ ਬਰਤਾਨਵੀ ਇੰਪੀਰੀਅਲਿਜ਼ਮ ਸੀ ਉਹਦੀ ਬਹੁਤ ਡੋਮੀਨੇਸ਼ਨ ਸੀ, ਅਤੇ ਸੱਤ ਅੱਠ ਸਾਲ ਦੇ ਵਿੱਚ ਹੀ ਵੱਧ ਕੇ ਦਸ ਬਾਰਾਂ ਦੇ ਵਿੱਚ ਆ ਕੇ ਇੱਕ ਲੱਖ ਤਰੇਹਠ ਹਜ਼ਾਰ ਤੋਂ ਉੱਪਰ ਜਿਹੜੇ ਨੇ ਸ਼ਾਹੂਕਾਰ ਵੱਧ ਜਾਂਦੇ ਨੇ। ਕੋਈ ਵੀ ਕਿਸਾਨ ਆ ਜਿਹੜਾ ਕਰਜ਼ੇ ਤੋਂ ਬਾਹਰ ਨਹੀਂ ਸੀ ਉਸ ਵੇਲੇ, ਅਤੇ ਕਰਜ਼ੇ ਦੀ ਮਾਰ ਇੰਨੀ ਜ਼ਿਆਦਾ ਸੀ, ਜਿਹਨੇ ਬਹੁਤ ਵਧੀਆ ਰਾਈਟਰਸ ਨੇ ਲਿਖਿਆ ਕਿ ਦੋ ਡੰਗ ਦੀ ਰੋਟੀ ਵੀ ਜ਼ਮੀਨ ਨਹੀਂ ਸੀ ਦੇ ਰਹੀ। ਉਸ ਤੋਂ ਪ੍ਰਵਾਸ ਜਿਹੜਾ ਸ਼ੁਰੂ ਹੁੰਦਾ, ਜਿਹੜੀ ਇਹ ਧਰਤੀ ਖਾਲੀ ਪਈ ਸੀ ਨਾਰਥ ਅਮੈਰੀਕਾ ਦੀ, ਇਹਦੇ 'ਚ ਉਸ ਵੇਲੇ ਹੀ ਇੱਕ ਯੂਰਪ 'ਚੋਂ ਸਭ ਤੋਂ ਵੱਡਾ ਦੁਨੀਆ ਦਾ ਪ੍ਰਵਾਸ ਹੁੰਦਾ। ਲੱਖਾਂ ਲੋਕ ਆ ਕੇ ਇੱਧਰ ਕਿਸਾਨੀ ਦੇ ਤੌਰ 'ਤੇ ਉੱਧਰੋਂ ਆਉਂਦੀ ਹੈ ਪ੍ਰਵਾਸ ਕਰਕੇ ਅਤੇ ਖੇਤੀ ਸ਼ੁਰੂ ਕਰਦੇ। ਸਾਡੇ ਪੰਜਾਬ 'ਚੋਂ ਵੀ ਬਹੁਤ ਲੋਕ ਆਉਂਦੇ ਨੇ ਅਤੇ ਖੇਤੀ ਸ਼ੁਰੂ ਕਰਦੇ ਨੇ। ਇੱਕ ਉਸ ਤੋਂ ਉੱਨੀ ਸੌ ਪੰਜਾਹਵਿਆਂ ਪੰਤਾਲੀਵਿਆਂ ਤੱਕ ਫੀਲਡ ਆਜ਼ਾਦੀ ਦੀ ਸਟਰਗਲ ਚੱਲਦੀ ਆ, ਦੁਨੀਆ ਦਾ ਇੱਕ ਨਕਸ਼ਾ ਬਦਲਣ ਲੱਗ ਜਾਂਦਾ ਅਤੇ ਇਹ ਜਿਹੜੇ ਆਉਂਦੇ ਨੇ ਲੜਨ ਵਾਲੇ, ਉਹਨਾਂ ਨੂੰ ਲੱਗਦਾ ਵੀ ਆਪਾਂ ਆਪਦਾ ਮੁਲਕ ਬਣਾ ਲਾਂਗੇ, ਜਿਹਨੂੰ ਅਸੀਂ ਗਦਰੀ ਬਾਬੇ ਕਹਿੰਦੇ ਹਾਂ, ਭਗਤ ਸਿੰਘ ਹੋਣੀ ਕਹਿੰਦੇ, ਉਹ ਸਾਰੇ ਦੇ ਸਾਰੇ ਸ਼ਿਫਟ ਕਰ ਜਾਂਦੇ ਨੇ। ਇੱਕ ਕਿਸਮ ਦੀ ਦੁਨੀਆ ਨਵੇਂ ਰੂਪ 'ਚ ਸਾਊਥ ਅਤੇ ਨਾਰਥ ਦੀ ਇੱਕ ਨਵੀਂ ਡਿਵੀਜ਼ਨ ਹੁੰਦੀ ਹੈ। ਐਂਟੀ ਕਲੋਨੀਅਲ ਸਟਰਗਲ 'ਚੋਂ ਪ੍ਰਵਾਸ ਤੋਂ ਰਿਵਰਸ ਪ੍ਰਵਾਸ ਵੀ ਹੋ ਜਾਂਦਾ ਅਤੇ ਪੜ੍ਹਿਆ ਲਿਖਿਆ ਹਿੱਸਾ ਜਿਹੜਾ ਉੱਧਰ ਨੂੰ ਜਾਣਾ ਸ਼ੁਰੂ ਹੋ ਜਾਂਦਾ। ਇਸ ਉਹਦੀ ਹਿਸਟੋਰੀਕਲੀ ਅਤੇ ਅੱਜ ਨਾਲੋਂ ਬਹੁਤ ਹੀ ਇੰਟਾਇਰਲੀ ਡਿਫਰੈਂਟ ਅੱਜ ਦਾ ਪ੍ਰਵਾਸ ਅਤੇ ਉਹਦੇ 'ਚੋਂ ਫਰਕ ਆ। ਅਤੇ ਉਸ ਵੇਲੇ ਜਿਹੜੇ ਹਿੱਸੇ ਨੇ ਉਸ ਖਿੱਤੇ 'ਚ ਜਾ ਕੇ ਆਪਣਾ ਡਿਵੈਲਪ ਕਰਦੇ ਨੇ। ਮੁੜ ਕੇ ਕੀ ਆ ਕਿ ਜਿਹੜੇ ਖਿੱਤੇ 'ਚ ਹੌਲੀ ਹੌਲੀ ਚੀਜ਼ਾਂ ਚੱਲਦੀਆਂ, ਸੋਵੀਅਤ ਯੂਨੀਅਨ ਇੱਕ ਪੈਰਲਲ ਖੜ੍ਹਾ ਹੋ ਜਾਂਦਾ। ਅਮੈਰੀਕਾ 'ਤੇ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਕਿ ਅਮੈਰੀਕਾ ਟੋਟਲ ਪੰਜ ਦੁਨੀਆ ਦੇ ਮੁਲਕ ਆ, America, Canada, New Zealand, Australia ਅਤੇ ਅਰਜਨਟੀਨਾ, ਜਿਹੜੇ ਬਾਈ ਐਂਡ ਲਾਰਜ ਮੈਕਸੀਮਮ ਪ੍ਰਵਾਸ ਦੇ ਆਧਾਰ 'ਤੇ ਵਿਕਸਿਤ ਹੋਣ ਵਾਲੇ ਮੁਲਕ ਨੇ। ਜਿਹਨੇ ਇੱਕ ਬਹੁਤ ਵੱਡੇ ਸਕਾਲਰ ਨੇ ਕੰਮ ਕੀਤਾ ਵੀ ਕੈਪੀਟਲਿਜ਼ਮ ਅਲੋਨ ਅਮੈਰੀਕਾ 'ਚ ਕਿਵੇਂ ਰਾਈਜ਼ ਕੀਤਾ। ਦੁਨੀਆ ਭਰ ਦਾ ਸਾਰਾ ਇੰਟੈਲੈਕਟ ਆ ਜਿਹੜਾ ਜਿਹੜਾ ਗਿਫਟ ਇੰਟੈਲੈਕਟ ਸੀ, ਉਹ ਅਮੈਰੀਕਾ 'ਚ ਕੋਈ ਡਾਕਟਰ, ਕੋਈ ਇੰਜੀਨੀਅਰ, ਕੋਈ ਐਗਰੀਕਲਚਰ ਐਕਸਪਰਟ ਆ, ਉਹ ਆਉਂਦੇ ਨੇ, ਜਿਹਨੂੰ ਐਚ ਵਨ ਬੀ ਵੀਜ਼ਾ ਦੇ ਤੌਰ 'ਤੇ ਕਹਿੰਦੇ ਆ। ਉਹ ਆ ਕੇ ਇੱਥੇ ਇਹ ਇਹ ਖਿੱਤਾ ਜਿਹੜਾ ਕਾਫੀ ਹੱਦ ਤੱਕ ਵਿਕਾਸ ਹੁੰਦਾ ਅਤੇ ਦੂਜੇ ਪਾਸੇ ਦੁਨੀਆ ਦੀ ਹਿਸਟਰੀ ਆਪਣੇ ਆਪ ਢੰਗ ਨਾਲ ਚੱਲਦੀ ਆ। ਇਹ ਤੋਂ ਬਾਅਦ ਸੱਤਰਵਿਆਂ ਤੋਂ ਬਾਅਦ, ਅੱਸੀਵਿਆਂ ਤੋਂ ਬਾਅਦ ਇੱਕ ਨਵੇਂ ਕਿਸਮ ਦਾ ਦੁਨੀਆ ਦਾ ਇੱਕ ਸ਼ੁਰੂਆਤ ਹੋ ਜਾਂਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਕੈਪੀਟਲਿਜ਼ਮ ਬਾਅਦ 'ਚ ਜਾ ਕੇ ਗਲੋਬਲਾਈਜ਼ ਹੋ ਜਾਂਦਾ, ਜਿੱਤ ਜਾਂਦਾ। ਉਹ ਜਿਹੜੇ ਕਲੋਨੀਅਲ ਚੋਂ ਆਜ਼ਾਦ ਹੋ ਕੇ ਆਏ ਕੰਟਰੀ ਆ, ਉਹ ਵੀ ਇਸੇ ਸਾਰੇ ਦੇ ਸਾਰੇ ਪੈਰਾਡਾਈਮ ਦੇ ਵਿੱਚ ਫਸ ਜਾਂਦੇ ਆ। ਉੱਨੀ ਸੌ ਨੱਬੇ ਦੇ ਵਿੱਚ ਆ ਕੇ ਗਲੋਬਲ ਕੈਪੀਟਲਿਜ਼ਮ ਦਾ ਹਿੱਸਾ ਸਾਰਾ ਖਿੱਤਾ ਬਣ ਜਾਂਦਾ, ਪੈਰਲਲ ਜਿਹੜੇ ਆ ਹਿੱਸੇ ਡਿੱਗਣੇ ਸ਼ੁਰੂ ਹੋ ਜਾਂਦੇ ਆ। ਅਤੇ ਪੰਜਾਬ ਇਸ ਕਿਸਮ ਦਾ ਖਿੱਤਾ ਜਿਹੜਾ ਪਹਿਲਾਂ ਹੌਲੀ ਹੌਲੀ ਆਪਣੇ ਤੌਰ 'ਤੇ ਜਿਹੜਾ ਵਿਕਸਿਤ ਕਰਕੇ ਉੱਨੀ ਸੌ ਪੰਜਾਹ ਸੰਤਾਲੀ ਦੀ ਟ੍ਰੈਜਡੀ ਵੀ ਹੰਢਾਈ, ਸੱਤਰ ਤੱਕ ਗ੍ਰੀਨ ਰੈਵੋਲੂਸ਼ਨ ਆਇਆ। ਅੱਸੀਵਿਆਂ ਤੋਂ ਬਾਅਦ, ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਪੰਜਾਬ ਇੱਕ ਪੋਲੀਟੀਕਲ ਫੇਲਰ ਵੱਲ ਨੂੰ ਵਧਣਾ ਸ਼ੁਰੂ ਹੋ ਜਾਂਦਾ, ਜਦੋਂ ਪੋਲੀਟੀਕਲ ਰੂਲਿੰਗ ਕਲਾਸ ਪੰਜਾਬ ਦੀਆਂ ਅਤੇ ਇੰਡੀਆ ਦੀਆਂ ਕਲੈਪਸ ਕਰਨ ਦੀਆਂ। ਨਹਿਰੂ ਤੋਂ ਬਾਅਦ ਉੱਨੀ ਸੌ ਪਚਾਨਵੇਂ ਜਦੋਂ ਐਮਰਜੈਂਸੀ ਆਉਂਦੀ ਆ, ਉਹ ਤੋਂ ਬਾਅਦ ਹੌਲੀ ਹੌਲੀ ਜਿਹੜੀਆਂ ਪਾਰਟੀਆਂ ਨੇ ਉਹ ਵੱਖ-ਵੱਖ ਲੈਵਲ 'ਤੇ ਕਲੈਪਸ ਕਰਦੀਆਂ ਕਰਦੀਆਂ ਜਾਣਾ ਸ਼ੁਰੂ ਕਰ ਜਾਂਦੀਆਂ। ਇਹਦੇ ਨਾਲ ਕੀ ਆ, ਇੱਕ ਉਸ ਖਿੱਤੇ ਦੇ ਵਿੱਚੋਂ ਇੱਕ ਪ੍ਰਵਾਸ ਜਿਹੜਾ ਡਿਊ ਟੂ ਡਿਫਰੈਂਟ ਰੀਜ਼ਨ ਅੱਸੀ ਤੋਂ ਬਾਨਵੇਂ ਤੱਕ ਹੋ ਜਾਂਦਾ, ਜਦੋਂ ਉੱਥੇ ਦੀ ਬਹੁਤ ਜ਼ਿਆਦਾ ਵਾਇਲੈਂਸ ਦੇ ਵਿੱਚ ਇੰਸਟੀਟਿਊਸ਼ਨ ਕਲੈਪਸ ਹੁੰਦੇ ਆ। ਕਿਉਂਕਿ ਮੈਂ ਐਜੂਕੇਸ਼ਨ ਦਾ ਵਿਦਿਆਰਥੀ ਹਾਂ, ਉਹਨਾਂ ਸਮਿਆਂ 'ਚ ਸਕੂਲ ਕਾਲਜ ਬਹੁਤ ਵੱਡੀ ਪੱਧਰ 'ਤੇ ਉੱਥੇ ਦਾ ਜਿਹੜਾ ਪਿੰਡ ਤੋਂ ਸ਼ਹਿਰਾਂ ਵੱਲ ਪ੍ਰਵਾਸ ਹੁੰਦਾ, ਹੌਲੀ ਹੌਲੀ ਕਿਸੇ ਨਾ ਕਿਸੇ ਲੈਵਲ 'ਤੇ ਪੋਲੀਟੀਕਲ ਅਤੇ ਦੂਜੇ ਰੀਜ਼ਨ ਕਰਕੇ ਉੱਥੋਂ ਜਾਣੇ। ਇੱਕ ਟ੍ਰੈਜਡਿਕ ਫੇਜ਼ ਉਸ ਦਾ ਸਭ ਤੋਂ ਜ਼ਿਆਦਾ ਆ ਜਿਹੜਾ ਅੱਜ ਗਲੋਰੀਫਾਈ ਕੀਤਾ ਜਾਂਦਾ। ਇੱਕ ਪੰਜਾਬ ਦੇ ਵਿੱਚੋਂ ਬਹੁਤ ਵੱਡਾ ਡਿਸਕੋਰਸ ਬੰਦ ਹੋ ਜਾਂਦਾ ਮਿਲੀਟੈਂਸੀ ਦੇ ਪੀਰੀਅਡ 'ਚ। ਪੰਜਾਬੀ ਯੂਨੀਵਰਸਿਟੀ ਦੇਖਿਆ, ਡਾਕਟਰ ਰਵੀ ਦਾ ਮਰਡਰ ਹੋਣ ਬਾਅਦ ਸਭ ਤੋਂ ਵੱਡਾ ਸਟਾਰਟ ਆ, ਜਦੋਂ ਇੱਕ ਪੈਰਲਲ ਜਿਹੜੀ ਜਿਹੜੀ ਸਾਡੀ ਵੱਡੀ ਟ੍ਰੈਡੀਸ਼ਨ ਸੀ ਸੰਸਥਾਵਾਂ ਦੀ, ਉਹ ਉੱਥੋਂ ਡਿੱਗਣੀ ਸ਼ੁਰੂ ਹੋ ਜਾਂਦੀ ਹੈ। ਉਹ ਤੋਂ ਬਾਅਦ 'ਚ ਜਾ ਕੇ ਹੌਲੀ ਹੌਲੀ ਬਾਨਵੇਂ ਤੋਂ ਬਾਅਦ 'ਚ ਦੋ ਹਜ਼ਾਰ ਤੱਕ ਆਉਂਦੇ ਆਪਾਂ, ਫਿਰ ਇੱਕ ਨਿਊ ਲਿਬਰਲਿਜ਼ਮ ਦਾ ਪ੍ਰੋਜੈਕਟ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ 'ਤੇ ਦੁਨੀਆ ਭਰ ਦੇ ਵਿੱਚ ਜਿਹੜੇ ਵੱਖ-ਵੱਖ ਲੈਵਲ ਦੇ ਇਹਨਾਂ ਮੁਲਕਾਂ 'ਚ ਵੀ ਇੱਕ ਪ੍ਰਾਈਵੇਟਾਈਜੇਸ਼ਨ ਦਾ ਕਹਿ ਲਓ, ਵੈਲਫੇਅਰ ਸਟੇਟ ਡਿਸਮੈਂਟਲ ਹੋਣ ਲੱਗਦੀ ਹੈ, ਟੁੱਟਣ ਲੱਗਦੀ ਆ, ਅਤੇ ਹੌਲੀ ਹੌਲੀ ਆ ਜਿਹੜੀਆਂ ਆਪਣੀਆਂ ਇੰਸਟੀਟਿਊਸ਼ਨਾਂ ਵੀ ਆ ਇੱਧਰਲੇ ਲੈਵਲ 'ਤੇ ਇੱਕ ਬਿਜ਼ਨਸ ਦੇ ਤੌਰ 'ਤੇ ਵਿਕਸਿਤ ਹੋਣ ਲੱਗਦੀਆਂ। ਬਹੁਤ ਵੱਡਾ ਉਹ ਡਾਟਾ ਵੀ ਅਵੇਲੇਬਲ ਆ ਕਿ ਦੋ ਹਜ਼ਾਰ ਤੋਂ ਬਾਅਦ ਜੇ ਤੁਸੀਂ ਐਜੂਕੇਸ਼ਨ ਦੀਆਂ ਪਾਲਿਸੀਆਂ ਦੇਖੋ, ਨੱਬੇ ਤੋਂ ਬਾਅਦ ਇਹਨਾਂ ਖਿੱਤਿਆਂ 'ਚ ਵੀ ਜਿਹੜੀਆਂ ਨੇ ਐਜੂਕੇਸ਼ਨ ਦੇ ਪ੍ਰਾਈਵੇਟ ਇੰਸਟੀਟਿਊਸ਼ਨ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਨੇ। ਅਤੇ ਹੌਲੀ ਹੌਲੀ ਜਿਹੜੇ ਸਟੇਟ ਦੇ ਲੈਵਲ 'ਤੇ ਆ, ਪੰਜਾਬ ਦੇ ਵਿੱਚ ਵੀ ਆ, ਹੌਲੀ ਹੌਲੀ ਜਿਹੜੀ ਐਜੂਕੇਸ਼ਨ ਕ੍ਰਾਈਸਿਸ ਸਟਾਰਟ ਹੁੰਦਾ, ਜਿਹੜਾ ਅੱਸੀਵਿਆਂ ਅਤੇ ਬਾਨਵਿਆਂ ਤੋਂ ਚੱਲਦਾ, ਉਹ ਤੋਂ ਬਾਅਦ ਉਹ ਚਰਮ ਸੀਮਾ 'ਤੇ ਪਹੁੰਚਦਾ ਦੋ ਹਜ਼ਾਰ ਦੋ ਹਜ਼ਾਰ ਤੋਂ ਬਾਅਦ ਉਹ ਚੱਲਦਾ ਚੱਲਦਾ। ਮੈਂ ਸਿਰਫ ਦੋ ਫੈਕਟ ਤੁਹਾਡੇ ਨਾਲ ਸ਼ੇਅਰ ਕਰੂੰਗਾ। ਇੱਕ ਇੰਸਟੀਟਿਊਸ਼ਨ ਸਾਇੰਸ ਕਾਲਜ ਜਗਰਾਉਂ ਸੀ, ਜਿੱਥੇ ਮੈਂ ਵਿਦਿਆਰਥੀ ਸੀ। ਸਭ ਤੋਂ ਟੌਪ ਦਾ, ਸਭ ਤੋਂ ਸਾਇੰਸ ਡਾਕਟਰ ਪੈਦਾ ਕਰਨ ਵਾਲਾ ਕਾਲਜ, ਅੱਜ ਉੱਥੇ ਸਿਰਫ ਇੱਕ ਅੰਗਰੇਜ਼ੀ ਦਾ ਲੈਕਚਰਰ ਆ, ਨਾ ਉਹਦਾ ਸਾਇੰਸ ਕਾਲਜ ਆ, ਸਾਰੀ ਕੋਈ ਕੋਈ ਅਪੁਆਇੰਟਮੈਂਟ ਨਹੀਂ ਹੁੰਦੀ ਪਚਾਨਵੇਂ ਛਿਆਨਵੇਂ ਤੋਂ ਬਾਅਦ। ਸਟੇਟ ਕਾਲਜ ਜਿਹੜਾ ਸਭ ਤੋਂ ਟੌਪ ਦਾ ਕਾਲਜ, ਇੱਥੇ ਬਿਆਲੀ ਲੈਕਚਰਰ ਸੀਗੇ, ਉੱਥੇ ਸਿਰਫ ਇੱਕ ਜਾਂ ਦੋ ਰਹਿ ਗਏ। ਹੌਲੀ ਹੌਲੀ ਸਟੇਟ ਦੀ ਇੰਸਟੀਟਿਊਸ਼ਨ ਬਾਹਠ ਚੌਂਹਠ ਜਿਹੜੇ ਕਾਲਜ ਨੇ, ਪੱਚੀ ਸੌ ਪੈਂਹਠ ਜਿੱਥੇ ਲੈਕਚਰਾਰਾਂ ਦੀਆਂ ਪੋਸਟਾਂ, ਉੱਨੀ ਸੌ ਨੱਬੇ ਪਚਾਨਵੇਂ ਤੋਂ ਕੋਈ ਭਰੀਆਂ ਨਹੀਂ ਜਾਂਦੀਆਂ, ਜੇ ਮਾੜੀ ਮੋਟੀ ਪੰਦਰਾਂ ਹਜ਼ਾਰ, ਦਸ ਹਜ਼ਾਰ ਸੈਲਰੀ ਦੇ ਲੈਵਲ 'ਤੇ ਚੱਲਦੀ ਹੈ। ਇਸੇ ਤਰ੍ਹਾਂ ਸਕੂਲਾਂ ਦੇ ਇੰਸਟੀਟਿਊਸ਼ਨ ਆ, ਇਸ ਦੌਰ 'ਚ ਅਠਤਾਲੀ ਹਜ਼ਾਰ ਸਕੂਲ ਆ, ਚੌਵੀ ਹਜ਼ਾਰ ਪ੍ਰਾਈਵੇਟ ਨੇ ਅਤੇ ਚੌਵੀ ਹਜ਼ਾਰ ਗੌਰਮੈਂਟ ਆ। ਜਿਹੜੇ ਚੌਵੀ ਹਜ਼ਾਰ ਪ੍ਰਾਈਵੇਟ ਆ, ਉਹ 'ਚ ਸੈਲਰੀਜ਼ ਐਵਰੇਜ ਪੰਜ ਹਜ਼ਾਰ ਤੋਂ ਦਸ ਹਜ਼ਾਰ ਤੱਕ ਦੀ ਆ। ਉਹ ਸਾਰੇ ਦਾ ਸਾਰਾ ਪੰਜਾਬ 'ਚ ਜਦੋਂ ਲਾਈਵਲੀਹੁੱਡ, ਇੱਕ ਮਿਡਲ ਕਲਾਸ ਜਿਹੜੀ ਸੱਤਰਵਿਆਂ ਪਝੱਤਰਵਿਆਂ ਤੋਂ ਸ਼ੁਰੂ ਹੋਈ ਸੀ, ਟੋਟਲ ਪੰਜਾਬ ਦੀ ਜਿਹੜੀ ਉੱਨੀ ਸੌ ਨੱਬੇ ਅੱਸੀ ਇਕਿਆਸੀ ਦੇ ਡਾਟੇ ਨੇ ਛਿਹੱਤਰ ਪਰਸੈਂਟ ਜਿਹੜਾ ਕੈਪੀਟਲ ਆ ਪੰਜਾਬ ਦਾ, ਉਹ ਕਿਤੇ ਇੰਸਟੀਟਿਊਸ਼ਨਾਂ 'ਚ ਡਿਵੈਲਪਮੈਂਟ 'ਤੇ ਖਰਚ ਹੁੰਦਾ ਸੀ। ਅੱਜ ਉਹ ਤੀਹ ਪਰਸੈਂਟ ਰਹਿ ਗਿਆ, ਜਿਹੜਾ ਟੈਰਰਿਜ਼ਮ ਦੇ ਪੀਰੀਅਡ 'ਚ ਉਹਨਾਂ ਦਸ ਸਾਲਾਂ 'ਚ ਉਹ ਘੱਟ ਕੇ ਰਹਿ ਗਿਆ ਸੀਗਾ ਲਗਭਗ ਪਚਵੰਜਾ ਪਰਸੈਂਟ, ਫਿਰ ਆਉਂਦੇ ਆਉਂਦੇ ਚਾਲੀ ਪਰਸੈਂਟ, ਹੁਣ ਤੀਹ ਕੁ ਪਰਸੈਂਟ ਰਹਿ ਗਿਆ। ਇਸੇ ਤਰ੍ਹਾਂ ਲਗਾਤਾਰ ਡੈਟ ਵੱਧਦਾ ਗਿਆ। ਕਰਜ਼ੇ ਦੀ ਦਰ ਆ ਜਿਹੜੀ ਹੁਣ ਚਾਰ ਲੱਖ ਕਰੋੜ ਦੇ ਤੌਰ 'ਤੇ ਆ, ਆਉਣ ਵਾਲੇ ਸਮੇਂ 'ਚ ਪ੍ਰੋਡਕਟ ਕੀਤਾ ਜਾਂਦਾ ਕਿ ਉਦੋਂ ਵੱਧ ਜੂ। ਪਿਛਲੇ ਦੋ ਸਾਲਾਂ 'ਚ ਹੀ ਚੌਂਤੀ ਹਜ਼ਾਰ ਤਿੰਨ ਸੌ ਬਹੱਤਰ ਕਰੋੜ ਦੇ ਨੇੜੇ ਤੇੜਾ ਜਿਹੜਾ ਉਹਦੇ 'ਚ ਕਿਸੇ ਨਾ ਕਿਸੇ ਲੈਵਲ 'ਤੇ ਕਰਜ਼ਾ ਜਿਹੜਾ ਚੜ੍ਹ ਗਿਆ। ਪੰਜਾਬ ਦੇ ਵਿੱਚ ਪੋਲੀਟੀਕਲ ਡਿਸਕੋਰਸ ਅਤੇ ਇਕਨੋਮਿਕਲ ਡਿਸਕੋਰਸ, ਤੁਹਾਡੀ ਪੋਲੀਟੀਕਲ ਇਕੋਨਮੀ ਦੀ ਡਿਵੈਲਪਮੈਂਟ ਤੋਂ ਜੌਬਸ ਕ੍ਰੀਏਸ਼ਨ ਹੋਣੀਆਂ ਪਿਛਲੇ ਸਾਲੇ ਦੇ ਗ੍ਰੀਨ ਰੈਵੋਲੂਸ਼ਨ ਦੇ ਡਿਕਲਾਈਨ ਤੋਂ ਬਾਅਦ ਉਹ ਨਹੀਂ ਹੋ ਸਕੀਆਂ। ਉਹਦੇ ਨਾਲ ਕੀ ਹੈ ਕਿ ਜਿਹੜੀ ਮਿਡਲ ਕਲਾਸ, ਥੋੜ੍ਹੀ ਬਹੁਤੀ ਪੜ੍ਹਿਆ ਲਿਖਿਆ ਸੈਕਸ਼ਨ ਸਾਰੇ ਦੁਨੀਆ 'ਚ ਦੇਖਣ ਲੱਗ ਗਏ। ਉਹਦੇ 'ਚ ਹੌਲੀ ਹੌਲੀ ਜਿਨ੍ਹਾਂ ਮੁਲਕਾਂ ਨੇ ਸੈਟਲਮੈਂਟ ਦੇ ਪ੍ਰੋਜੈਕਟ ਸ਼ੁਰੂ ਕੀਤੇ, ਪਹਿਲਾਂ ਆਸਟ੍ਰੇਲੀਆ ਨੇ ਸ਼ੁਰੂ ਕੀਤੇ, ਉਹਦੇ 'ਚ ਹੌਲੀ ਹੌਲੀ ਕਿ ਨੰਬਰ ਟੂ ਕਿਸਮ ਦੇ ਵੀ ਤੁਹਾਨੂੰ ਬੱਚਾ ਜਿਹੜਾ ਵਾ ਉਹਨੂੰ ਆਓ ਥੋੜ੍ਹਾ ਬਹੁਤਾ ਪੜ੍ਹੇ, ਮੁੜ ਕੇ ਪੀ ਆਰ ਦੇ ਤੌਰ 'ਤੇ ਪਰਮਾਨੈਂਟ ਹੋ ਜੇ, ਸੈਟਲਮੈਂਟ ਦੇ ਤੌਰ 'ਤੇ ਆਉਣਾ ਸ਼ੁਰੂ ਹੋ ਜੇ। ਪਿਛਲੇ ਚਾਰ ਪੰਜ ਸਾਲਾਂ 'ਚ ਬਹੁਤ ਤੇਜ਼ੀ ਨਾਲ ਵਧਿਆ। ਇਸ ਵੇਲੇ ਪੰਜਾਬ 'ਚ ਸਤਾਰਾਂ ਹਜ਼ਾਰ ਜਿਹੜੇ ਨੇ ਵੱਖ-ਵੱਖ ਲੈਵਲ 'ਤੇ ਜਿਹੜੇ ਆਈਲੈਟ ਸੈਂਟਰ ਪਲੱਸ ਕੰਸਲਟੈਂਸੀ ਦੇ ਸੈਂਟਰ ਨੇ, ਜਿਨ੍ਹਾਂ 'ਚ ਪਰ ਜੇ ਸਟੂਡੈਂਟ ਦਸ ਵੀ ਪਾਸ ਹੋ ਕੇ ਨਿਕਲਦੇ ਆ। ਮੇਰੇ ਕੋਲੇ ਡਾਟਾ ਵੀ ਕਿੰਨੇ ਬੱਚਿਆਂ ਨੇ ਇੱਕ ਸਾਲ 'ਚ ਆਈਲੈਟਸ ਪਾਸ ਕੀਤੀ ਅਤੇ ਕਿੰਨੇ ਬਾਹਰ ਗਏ। ਉਹ ਟੋਟਲ ਦੇ ਟੋਟਲ 'ਚੋਂ ਜੇ ਇੱਕ ਇੱਕ ਲੱਖ ਸਤਾਰਾਂ ਹਜ਼ਾਰ 'ਚੋਂ ਮੈਂ ਦੇਖਿਆ ਰਾਏਕੋਟ 'ਚ ਕਿੰਨੇ ਨੇ, ਇੱਕੋ ਹੀ ਚੌਂਕ 'ਤੇ ਬੱਸ ਸਟੈਂਡ ਚਲੇ ਜਾਓ ਕਿੰਨੇ ਨੇ, ਉੱਥੇ ਕੰਸਲਟੈਂਸੀ ਦੇ ਕਿੰਨੇ ਆ। ਇੰਨੇ ਹੀ ਪੈਰਲਰ ਆ ਜਿਹੜੇ ਵੱਖ-ਵੱਖ ਸਟੇਟਾਂ ਦੇ, ਇਹਦਾ ਸਤਾਨਵੇਂ ਕੁ ਸੌ ਕੰਸਲਟੈਂਸੀ ਦੇ ਲੈਵਲ 'ਤੇ, ਜਿਹਨੂੰ ਮੈਂ ਕਹਿੰਦਾ ਕਿ ਐਜੂਕੇਸ਼ਨ ਮਾਈਗ੍ਰੇਸ਼ਨ ਇੰਡਸਟਰੀ ਇਹਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਵਿਕਸਿਤ ਹੋਈ ਹੈ। ਤਿੰਨ ਪੰਜਾਬ ਦੇ ਜਿਹੜੇ ਸੈਕਟਰ ਸੀ, ਰੂਲਿੰਗ ਕਲਾਸ, ਬਿਊਰੋਕਰੈਟ ਜਿਨ੍ਹਾਂ ਨੇ ਕੈਪੀਟਲ ਸਟੇਟ ਰਾਹੀਂ ਕਲੈਕਟ ਕੀਤਾ, ਉਹਨਾਂ ਨੇ ਹੌਲੀ ਹੌਲੀ ਪਹਿਲਾਂ ਆਉਣਾ ਸ਼ੁਰੂ ਕਰਤਾ। ਮੁੜ ਕੇ ਜਦੋਂ ਲੱਗਿਆ ਵੀ ਇਹ ਸਟੇਟ ਕਲੈਪਸ ਕਰਦੀ ਜਾ ਰਹੀ ਹੈ, ਇੱਕ ਮਿਡਲ ਕਲਾਸ, ਲੋਅਰ ਕਲਾਸ, ਛੋਟੀ ਪੀਜ਼ੈਂਟਰੀ ਵਾਲੀ, ਉਹ ਪ੍ਰਵਾਸ ਦੇ ਤੌਰ 'ਤੇ ਇਹਨਾਂ ਖਿੱਤਿਆਂ 'ਚ ਆਉਂਦੀ ਆ। ਅਤੇ ਇਹ ਉਹਦਾ ਕੀ ਲਿੰਕ ਆ? ਪੰਜਾਬ ਦਾ ਸੋਸ਼ਲ ਪੋਲੀਟੀਕਲ ਮਟੀਰੀਅਲ ਟਰਾਂਸਫਰਮੇਸ਼ਨ ਕਿਸੇ ਦੀ ਉੱਥੋਂ ਪੋਲੀਟੀਕਲ ਵੈਲ ਪਾਵਰ ਆ ਜਿਹੜੀ ਉਹਨੇ ਨਹੀਂ ਕੀਤੀ, ਅਤੇ ਹੌਲੀ ਹੌਲੀ ਲੋਕਾਂ ਦਾ ਵਿਸ਼ਵਾਸ ਉਸ ਖਿੱਤੇ 'ਚੋਂ ਉੱਡਣਾ ਸ਼ੁਰੂ ਹੋ ਗਿਆ। ਉਹਦੇ 'ਚੋਂ ਇੱਕ ਮੂਵਮੈਂਟ ਨੇ, ਕਿਸਾਨ ਮੂਵਮੈਂਟ ਨੇ ਥੋੜ੍ਹੇ ਜਿਹੇ ਪ੍ਰੋਟੈਸਟ 'ਚੋਂ ਨਵੇਂ ਕਿਸਮ ਦਾ ਪ੍ਰੋਸੈਸ ਟ੍ਰੈਗਰ ਔਨ ਕੀਤਾ ਸੀ, ਕੋਈ ਚੀਜ਼ ਆ ਜਿਹੜੀ ਰਿਵਰਸ ਹੋ ਜੇ।
ਪਰ ਮੁੜ ਕੇ ਉਹ ਫੇਰ ਕਿਉਂਕਿ ਪੋਲੀਟੀਕਲ ਫੇਲਰ ਦੇ ਤੌਰ 'ਤੇ ਉੱਧਰ ਨੂੰ ਜਾਣੀ ਸ਼ੁਰੂ ਹੋ ਗਈ। ਹੁਣ ਜਿਹੜਾ ਇਹ ਯੂਥ ਆ ਰਿਹਾ, it is the human and social capital of Punjab. ਇਹ ਬਹੁਤ ਸ਼ਾਨਦਾਰ ਕੈਪੀਟਲ ਵਿਕਸਿਤ ਹੋਣ ਵਾਲਾ ਸੀ, ਜਿਹੜਾ ਲਗਾਤਾਰ ਇੱਥੇ ਅਸੀਂ ਹੌਲੀ ਹੌਲੀ ਉਹ ਇੱਥੋਂ ਦੀ ਲੇਬਰ ਮਾਰਕੀਟ, ਮੇਰੇ ਨਾਲ ਦੋਸਤ ਨੇ ਡਾਕਟਰ ਪਰਮਜੀਤ, ਉਹਨਾਂ ਨੇ ਵੱਡਾ ਕੰਮ ਕੀਤਾ ਕਿ ਇੰਪੀਰੀਅਲਿਜ਼ਮ ਦੀਆਂ ਜਿਹੜੀਆਂ ਪਾਲਿਸੀਆਂ, ਉਹਨਾਂ ਨੂੰ ਲੇਬਰ ਦੀ ਲੋੜ ਆ, ਕਿਸ ਕਿਸਮ ਦੀ ਲੇਬਰ ਇੱਥੇ ਆਉਂਦੀ ਆ। ਉਹ ਲੇਬਰ ਜਿਹੜੀ ਆ ਲੋ ਐਪ ਦੀ, ਅੱਸੀ ਪਰਸੈਂਟ ਤੇ ਜੌਬਸ ਆ ਜਿਹੜੀਆਂ ਉਹ ਲੋਅਰ ਲੈਵਲ ਦੇ ਦੀਆਂ, ਕੋਈ ਟਿਮ ਹੋਰਟਨ ਦੀ ਆ, ਕੋਈ ਹੋਰ ਆ, ਛੋਟੀ ਮੋਟੀ। ਇਹਨਾਂ ਨੇ ਵੀ ਆਪਣੀ ਐਜੂਕੇਸ਼ਨ ਨੂੰ ਵੀਹ ਆਵਰਸ ਨਾਲ ਜੋੜਤਾ, ਚਾਲੀ ਆਵਰ ਨਾਲ ਜੋੜਤਾ। ਜਿਹਨੇ ਵੀਹ ਪੱਚੀ ਲੱਖ ਲਾਇਆ ਥੋੜ੍ਹਾ ਬਹੁਤ, ਉਹ ਕਹਿੰਦੇ ਚਲਿਆ ਜਾ ਫੀਸ ਕਰਕੇ। ਵੀਹ ਪੱਚੀ ਲੱਖ ਲਾ ਕੇ ਇੱਕ ਸਟੱਡੀ ਕੀਤੀ ਸੀ ਚੁਤਾਲੀ ਪਿੰਡਾਂ ਦੀ ਹੁਣੇ ਹੀ ਪੀ ਏ ਯੂ ਨੇ ਕਿ ਕਿੰਨੇ ਕਰੋੜ ਰੁਪਈਆ ਜਿਹੜਾ ਉਹਨਾਂ ਨੇ ਕੈਲਕੂਲੇਟ ਕੀਤਾ ਸੀ, ਜਿਨ੍ਹਾਂ ਚੁਤਾਲੀ ਪਿੰਡਾਂ ਦੇ ਲਗਭਗ ਦਸ ਹਜ਼ਾਰ ਪਰਿਵਾਰਾਂ 'ਤੇ ਹਰ 'ਤੇ ਸਾਢੇ ਚਾਰ ਲੱਖ ਕਰੋੜ ਰੁਪਈਆ ਐਵਰੇਜ ਕਰ ਸੀ, ਅਤੇ ਟੋਟਲ ਉਹਨਾਂ 'ਤੇ ਟੋਟਲ ਕਰਜ਼ਾ ਉਹਨਾਂ ਨੇ ਬੈਂਕਾਂ ਰਾਹੀਂ ਕਿੰਨਾ ਕਿਸ ਲੈਵਲ 'ਤੇ ਚੱਕਿਆ। ਕਹਿਣ ਦਾ ਭਾਵ ਕੀ ਆ ਵੀ ਉਹ ਖਿੱਤਾ ਜਿਹਦੇ 'ਚੋਂ ਜਿਹਨੂੰ ਲੱਗ ਰਿਹਾ ਵੀ ਇੱਥੇ ਕੁਛ ਵੀ ਹੈ ਨਹੀਂਗਾ, ਨਾ ਉੱਥੇ ਪੋਲੀਟੀਕਲ ਵਿਜ਼ਨ ਬਣਿਆ, ਨਾ ਇਕਨੋਮਿਕ ਵਿਜ਼ਨ ਬਣਿਆ, ਨਾ ਸੋਸ਼ਲ ਵਿਜ਼ਨ ਬਣਿਆ, ਉਹਦੇ ਕਾਰਨ ਇਹ ਮਾਈਗ੍ਰੇਸ਼ਨ ਵਾਲਾ ਫੈਕਟਰ ਆ ਜਿਹਨੂੰ ਜਿਹਨੇ ਬਹੁਤ ਹੀ ਜ਼ਿਆਦਾ ਇੱਕ ਫੈਕਟਰ ਜਿਹੜਾ ਬਹੁਤ ਜ਼ਿਆਦਾ ਜਿਨ੍ਹਾਂ 'ਤੇ ਕੰਮ ਕੀਤਾ ਮਾਈਕਲ ਬਾਸ ਬਾਸ ਵਰਗਿਆਂ ਨੇ, ਕਿ ਇੱਕ ਜਿਹੜੀ ਪਿਛਲੇ ਟੈਕਨੋਲੋਜੀਕਲੀ ਟਰਾਂਸਫਰਮੇਸ਼ਨ ਹੋਈ ਆ, ਜਿਹੜੀ ਨੇ ਇਨਫੋਰਮੇਸ਼ਨ ਮੋਬਿਲਿਟੀ ਦਿਮਾਗ 'ਚ ਬਣਾਤੀ, ਬਹੁਤ ਮੂਵ ਕਰਨ ਵਾਲੀ ਬਣਾਤੀ, ਇਹ ਨਵੇਂ ਕਿਸਮ ਦਾ ਇਮੈਜੀਨੇਸ਼ਨ ਬਣਿਆ। ਜਿਹੜਾ ਭਗਤ ਸਿੰਘ ਉਹਨਾਂ ਨੇ ਜਾਂ ਪਹਿਲੇ ਪੀਰੀਅਡ 'ਚੋਂ ਇਮੈਜੀਨੇਸ਼ਨ ਟੁੱਟ ਗਿਆ ਸੀ, ਉਹ ਹਕੀਕਤ 'ਤੇ ਬੇਸ ਸੀਗਾ, ਉਹ ਵਾਪਸ ਮੁੜ ਕੇ ਉਹ ਮੁਲਕ ਬਣਾਉਣਾ ਚਾਹੁੰਦੇ ਸੀ। ਇੱਕ ਇਸ ਕਿਸਮ ਦਾ ਮਾਰਕੀਟ ਨੇ ਇੰਨਾ ਡਿਸਕੋਰਸ ਬਿਲਡ ਕਰਤਾ ਅਤੇ ਯੂਥ ਉੱਥੋਂ ਆ ਕੇ ਇੱਧਰ ਆਉਂਦਾ, ਉਹ ਕ ਵੱਖ ਵੱਖ ਲੈਵਲ 'ਤੇ ਜਿੰਨਾ ਕੰਮ ਕੀਤਾ ਕਿ ਪਹਿਲੇ ਸਮੈਸਟਰ 'ਚ ਆਉਂਦਾ ਕਿਵੇਂ ਕੀ ਹਾਲਤ ਹੁੰਦੀ ਆ, ਦੂਜੇ 'ਚ ਕਿਵੇਂ, ਤੀਜੇ 'ਚ ਕਿਵੇਂ, ਚੌਥੇ 'ਚ ਕਿਵੇਂ, ਪੰਜਵੇਂ 'ਚ ਕਿਵੇਂ, ਛੇਵੇਂ 'ਚ ਕਿਵੇਂ ਹੁੰਦੀ ਆ। ਇਹ ਜਿਹੜਾ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਬੱਚੇ ਪ੍ਰਵਾਸ ਕਰਕੇ ਆਏ ਨੇ, ਹੁਣ ਇਹਨਾਂ ਨੂੰ not even ਕਈ ਸਾਈਕੋਲੋਜੀ ਦੇ ਲੈਵਲ 'ਤੇ, ਮੈਂਟਲ ਟੈਨਸ਼ਨ ਦੇ ਲੈਵਲ 'ਤੇ, ਸਟ੍ਰੈਸ ਦੇ ਲੈਵਲ 'ਤੇ ਚੀਜ਼ਾਂ ਦੇਖੀਆਂ ਜਾਂਦੀਆਂ। ਮੈਂ ਦੇਖਦਾ ਇੱਥੇ ਕਿ ਡਿਬੇਟ ਓਲਡ ਤੇ ਨਿਊ ਦੀ ਬਣਦੀ ਜਾ ਰਹੀ ਆ। Until you can not understand in the proper structural basis the crisis in Punjab, how this crisis related with the Canadian society, Canadian open market capitalist imperialist society ਆ। ਇਹਦੇ 'ਚ ਉਹਨਾਂ ਨੂੰ ਪਤਾ ਵੀ ਕਿਹੜੀ ਕਿਹੜੀ ਲੇਬਰ ਲੈਣੀ, ਉੱਪਰਲੇ ਲੈਵਲ 'ਤੇ ਕਿਹੜੀ ਕਿਹੜੇ ਆਸਪੈਕਟ ਲੈਣੇ ਆ। ਉਹਦੇ 'ਚੋਂ ਆ ਕੇ ਜਿਹੜੀ ਸਾਡੀ ਬਹੁਤ ਯੂਥ ਇਹ ਲੇਬਰ 'ਚ ਕਨਵਰਟ ਹੋ ਰਿਹਾ, ਜਿਹੜੇ ਹਿਊਮਨ ਕੈਪੀਟਲ ਨੇ ਕਿਸੇ ਚੀਜ਼ ਨੂੰ ਬਿਲਡ ਕਰਨਾ ਸੀ, ਜਿਨ੍ਹਾਂ ਨੇ ਹਲੇ ਗਾਂਹ ਵਿਕਸਿਤ ਹੋਣਾ ਸੀ, ਉਹ ਮਾਰਕੀਟ ਦੇ ਲੈਵਲ 'ਤੇ ਥੱਲੇ ਜਾ ਰਿਹਾ। ਨਾ ਉਹ ਉਹ ਇੰਟੈਲੈਕਟ ਦੇ ਲੈਵਲ 'ਤੇ ਡਿਸਕੋਰਸ। ਜਿੰਨੀਆਂ ਇੱਥੇ ਇੰਸਟੀਟਿਊਸ਼ਨ ਆ, ਉਹਨਾਂ ਨੇ ਕਈ ਬਿਲੀਅਨ ਡਾਲਰ ਆ ਜਿਹੜਾ ਉਹ ਇਨਕਮ ਤਾਂ ਬਣਾ ਸਕਦੀ ਆ, ਪਰ ਇਹਦੇ 'ਚ ਪੰਜਾਬ ਦਾ ਜਿਹੜਾ ਬਹੁਤ ਵੱਡਾ ਹਿਊਮਨ ਕੈਪੀਟਲ ਆ, ਉਹ ਡਿਸਟਰੋਏ ਵੀ ਹੋ ਰਿਹਾ, ਜਿਹੜਾ ਲੇਬਰ ਮਾਰਕੀਟ 'ਚ ਕਨਵਰਟ ਹੋ ਕੇ, ਜਿਹਦੀ ਫਿਊਚਰੋਲੋਜੀ ਬੜੀ ਡਾਰਕ ਆ, ਕਿਉਂਕਿ ਜਿਵੇਂ ਡੈਟ 'ਚ ਫਸੇ ਨੇ। ਇਹ ਇੱਕ ਫੈਕਟਰ ਬਹੁਤ ਜ਼ਿਆਦਾ ਵੱਡਾ। ਦੂਜਾ ਅੱਜ ਇਹ ਬਹੁਤ ਚੈਲੰਜਸ ਇਸ ਕਿਉਂਕਿ ਕਿਉਂਕਿ ਗਲੋਬਲ ਲੈਵਲ ਤੇ ਜਿਸ ਕਿਸਮ ਦੀ ਮਾਈਗ੍ਰੇਸ਼ਨ ਦੇ ਟ੍ਰੈਗਰ ਔਨ ਹੋ ਗਈਆਂ ਬਹਿਸਾਂ, ਜਾਂ ਹੁਣ ਇੰਗਲੈਂਡ 'ਚ ਵਾਪਰ ਕੇ ਹਟੇ ਭਾਣਾ ਵਾ, ਜਾਂ ਵੱਖ-ਵੱਖ ਲੈਵਲ ਤੇ ਥਾਂ ਥਾਂ ਤੇ ਦੁਨੀਆ ਭਰ ਦੇ ਜਿੱਥੇ ਜਿੱਥੇ ਅਟੈਕ ਕੀਤੇ ਜਾਂਦੇ ਨੇ, ਚਾਹੇ ਯੂਕਰੇਨ 'ਚ ਹੋਵੇ, ਹੋਰ ਥਾਵਾਂ ਤੇ ਹੋਣ, ਉੱਥੋਂ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਆ, ਯੂਰਪ ਤਾਂ ਸਾਰਾ ਦਾ ਸਾਰਾ ਉਖੇੜਾ ਉਖੜਿਆ ਪਿਆ ਵਾ, ਜਿਹੜਾ ਯੂਰਪ ਦਾ ਖਿੱਤਾ ਵਾ। ਉਹਦੇ ਨਾਲ ਕੀ ਆ, ਜਦੋਂ ਤੁਸੀਂ ਇਹਨਾਂ ਮੁਲਕਾਂ ਦੀਆਂ ਸਾਡੇ ਮੁਲਕਾਂ ਦੀਆਂ ਇਕਨੋਮਿਕ ਪਾਲਿਸੀਆਂ, ਸੋਸ਼ਲ ਪਾਲਿਸੀਆਂ ਟਰਾਂਸਫਰ ਨਹੀਂ ਹੁੰਦੀਆਂ, ਤਾਂ ਡਿਸਕੋਰਸ ਬੜਾ ਹੀ ਖਤਰਨਾਕ ਚੱਲਦਾ। ਉਹ ਰਿਲੀਜਨ ਦੇ ਬੇਸਿਸ ਤੇ, ਕਮਿਊਨਲ ਦੇ ਬੇਸਿਸ ਤੇ, ਆਇਡੈਂਟੀਟੀ ਦੇ ਬੇਸਿਸ ਤੇ, ਬਲੈਕ ਐਂਡ ਵਾਈਟ ਦੇ ਬੇਸਿਸ ਤੇ, ਮਾਈਗ੍ਰੇਟ ਤੇ ਨਾਨ ਮਾਈਗ੍ਰੇਟ ਦੇ ਬੇਸਿਸ ਤੇ ਇਹ ਹੁਣ ਚੀਜ਼ਾਂ ਜਿਹੜੀਆਂ ਬਣਦੀਆਂ ਜਾ ਰਹੀਆਂ। ਇਹੀ ਡਿਸਕੋਰਸ ਜਿਹਨੂੰ ਬਹੁਤ ਵੱਡੇ ਪ੍ਰਭਾਤ ਪਟਨਾਇਕ ਹੋਣੀ ਕਹਿੰਦੇ ਨੇ ਕਿ ਕਾਰਪੋਰੇਟ ਹਾਊਸਿਸ ਪਲੱਸ ਰਾਈਟਿਜ਼ਮ ਆ ਜਿਹੜਾ, ਉਦੋਂ ਇਕੱਠੇ ਹੁੰਦੇ, ਜਿਹਦੀ ਸਭ ਤੋਂ ਟੌਪ ਦੀ ਐਗਜ਼ੈਂਪਲ ਇੰਡੀਆ ਦੇ ਵਿੱਚ ਅਡਾਨੀ ਦੇ ਬੱਚਿਆਂ ਦੀ ਉਹ ਵਿਆਹ ਦੀ ਆ। ਇੰਡੀਅਨ ਸਟੇਟ ਪਲੱਸ ਕਾਰਪੋਰੇਟ ਘਰਾਣੇ ਪਲੱਸ ਜਿਹੜੀਆਂ ਰਿਲੀਜੀਅਸ ਰਿਚੁਅਲ ਆ, ਤਿੰਨਾਂ ਦਾ ਕੰਬੀਨੇਸ਼ਨ ਕਿੰਨਾ ਸੀ। ਓਨਲੀ ਐਕਸਟਰੀਮ ਕੇਸ ਜਿਹੜਾ ਹੋਇਆ, ਜਿਹੜਾ ਜਿਸ ਲੈਵਲ ਤੇ। ਕਹਿਣ ਦਾ ਭਾਵ ਆ ਕਿ ਅਸੀਂ ਉਹ ਸਾਰੇ ਦੇ ਸਾਰੇ ਡਿਸਕੋਰਸ ਨਾਲ ਜੁੜ ਕੇ ਜਦੋਂ ਦੇਖਦੇ ਹਾਂ, ਉਹਦੇ ਨਾਲ ਜਦੋਂ ਇਹ ਇਹ ਯੂਥ ਜਿਹੜਾ ਆਇਆ, ਨੋ ਡਾਊਟ ਇਹਦੀਆਂ ਪ੍ਰੋਬਲਮਸ ਨੇ, ਇਹਨਾਂ ਨੂੰ ਰਹਿਣਾ ਨਹੀਂ ਆਉਂਦਾ, ਚੱਲਣਾ ਨਹੀਂ ਆਉਂਦਾ, ਮਕਾਨ, ਕਿਉਂਕਿ ਪਲੱਸ ਟੂ ਤੋਂ ਬੱਚੇ ਲਈ ਤਿੰਨ ਚਾਰ ਸਾਲ ਆ ਜਿਹੜੀ ਪਾਲਿਸੀਆਂ ਇਹਨਾਂ ਨੇ ਚੇਂਜ, ਕਿਉਂਕਿ ਇਹਨਾਂ ਨੂੰ ਉਸ ਪ੍ਰਾਈਵੇਟ ਇੰਸਟੀਟਿਊਸ਼ਨ ਬਿਲਡ ਕਰ ਲਏ ਸੀ, ਬਹੁਤ ਕੈਪੀਟਲ ਦੀ ਲੋੜ ਸੀ ਉੱਥੇ, ਪਤਾ ਸੀ ਬਹੁਤ ਵੱਡਾ ਜਿਹੜਾ ਜਿਹਨੂੰ ਮੈਂ ਕਹਿੰਦਾ ਵਾਂ ਐਜੂਕੇਸ਼ਨ ਮਾਈਗ੍ਰੇਸ਼ਨ ਇੰਡਸਟਰੀ ਜਿਹੜੀ ਬਿਲਡ ਹੋ ਗਈ ਆ, ਉਹ ਪਲੱਸ ਇੱਧਰਲੀ ਇੰਡਸਟਰੀ, ਦੋਹਾਂ ਦਾ ਕੰਬੀਨੇਸ਼ਨ ਹੋ ਗਿਆ। ਉਹਨਾਂ ਨੇ ਪ੍ਰੋਪਰ ਡਿਸਕੋਰਸ ਹੀ ਨਹੀਂ ਬਿਲਡ ਕਰਨ ਦਿੱਤਾ। ਕੋਈ ਨਹੀਂ ਪੁੱਛਦਾ ਵੀ ਬੱਚਾ ਜਾ ਕੇ ਕੀ ਕਰੂਗਾ। ਇਹ ਸਾਡੇ ਜਿਹੜਾ ਇਸ ਕਿਸਮ ਦੇ ਸਿਲਸਿਲੇ 'ਚ ਜਿਹੜੀਆਂ ਸਟ੍ਰੈਸ, ਜਿਹੜੇ ਟੈਨਸ਼ਨ, ਜਿਹੜੇ ਉੱਧਰਲੇ ਪੇਰੈਂਟਸ ਦੀ ਡਿਸ ਟੈਨਸ਼ਨ, ਸਭ ਤੋਂ ਖਤਰਨਾਕ ਟੈਨਸ਼ਨ ਹੁੰਦੀ ਹੈ ਤੁਹਾਡੇ 'ਤੇ ਕਰਜ਼ੇ ਦਾ ਚੜ੍ਹੇ ਰਹਿਣਾ, ਜੇ ਚੌਵੀ ਘੰਟੇ ਤੁਹਾਡੇ ਲਾਈਵਲੀਹੁੱਡ ਨਹੀਂ। ਕਾਰਲ ਮਾਰਕਸ ਨੇ ਲਿਖਿਆ ਸੀ, ਕਹਿੰਦਾ ਨੈਸੈਸਰੀ ਯੂਜ਼ਫੁਲ ਲੇਬਰ ਟਾਈਮ ਹਰ ਇੱਕ ਨੂੰ ਚਾਹੀਦੀ ਹੈ ਕੁਛ ਘੰਟੇ। ਪੱਚੀ ਲੱਖ ਨੌਜਵਾਨ ਅਕੋਰਡਿੰਗ ਟੂ ਡਾਟਾਸ ਇਸ ਵੇਲੇ ਪੰਜਾਬ ਦੀ ਬੇਰੁਜ਼ਗਾਰੀ ਹੈਗੀ ਆ। ਉਹਨੂੰ ਕਿਸੇ ਨਾ ਕੰਮ ਦੇ ਸੋਰਸ 'ਚ ਪਾਉਣ ਦੀ ਥਾਂ 'ਤੇ ਫਿਰ ਉਹ ਨਸ਼ੇ, ਹੋਰ ਕਈ ਚੀਜ਼ਾਂ ਨਿਕਲਦੀਆਂ ਨੇ। ਅਗਲਾ ਕਹਿੰਦਾ ਬੱਚਾ ਇੱਥੇ ਨਾ ਕਲੈਪਸ ਕਰ ਜੇ, ਚਾਹੇ ਮਿਡਲ ਕਲਾਸ ਵਾਲਾ ਚਾਹੇ ਦੂਜੀ ਕਲਾਸ ਵਾਲਾ, ਕਿ ਕਿਤੇ ਨਾ ਕਿਤੇ ਚਲਿਆ ਜਾਏ। ਜਿਹੜੀ ਮਿਡਲ ਕਲਾਸ ਨੇ ਥੋੜ੍ਹਾ ਬਹੁਤਾ ਕੈਪੀਟਲ ਜੋੜਿਆ ਸੀ, ਉਹਨਾਂ ਨੂੰ ਲੱਗਿਆ ਹੀ ਵੀ ਕੈਪੀਟਲਿਜ਼ਮ ਦਾ ਗਾਂਹ ਵੀ ਰੋਕ ਰਾਹ ਰੁਕ ਗਿਆ, ਹੁਣ ਇਹਨਾਂ ਨੇ ਜੇ ਕੋਈ ਸਰਵਾਈਵ ਕਰਨਾ, you can go in Canada and other countries. ਹੁਣ ਉਹਨਾਂ ਦੀਆਂ ਲੈਵਲ 'ਤੇ ਜਦੋਂ ਇਹਨਾਂ ਨੇ ਉਹ ਜਿਵੇਂ ਹੁਣ ਬੱਚਿਆਂ ਦੀਆਂ ਫੀਸਾਂ ਚੇਂਜ ਕੀਤੀਆਂ, ਉਹ ਡਬਲ ਥੋੜ੍ਹੇ ਬੱਚਿਆਂ 'ਚੋਂ ਡਬਲ ਕਰਤਾ, ਉਹਨਾਂ ਨੇ ਪੈਸਾ ਨਹੀਂ ਘਟਾਇਆ, ਉਹਦੀ ਡਬਲਿੰਗ ਕਰਤੀ ਹੈ ਤਾਂ ਕਿ ਕੈਪੀਟਲ ਓਨਾ ਹੀ ਰਹੇ। ਇਸ ਸਾਰੇ ਇਹ ਫਨੋਮਨੇ ਨੂੰ, this phenomena is entirely different from the old phenomena. ਉਹਦੇ 'ਚੋਂ ਫਰਕ ਆ। ਇਹਦੇ 'ਚ ਜਿਹੜੀਆਂ ਬਹਿਸਾਂ ਚੱਲ ਰਹੀਆਂ, ਉਹ ਰਿਲੀਜੀਅਸ ਮਾਈਂਡ ਦੀਆਂ, ਕਮਿਊਨਲ ਦੀਆਂ ਜਾਂ ਵੱਖੋ ਮਾਈਗ੍ਰੇਟ ਤੇ ਨਾਨ ਮਾਈਗ੍ਰੇਟ ਦੀਆਂ, ਜਿਹੜਾ ਡਿਸਕੋਰਸ ਸਟਾਰਟ ਕਰਨਾ ਚਾਹੀਦਾ, ਜਿਹੜਾ ਨਹੀਂ ਚੱਲ ਰਿਹਾ। ਜਿਹੜਾ ਮੈਂ ਕਿਹਾ ਵੀ ਉਦੋਂ ਡਾਕਟਰ ਰਵੀ ਵੇਲੇ ਵੀ ਉਹ ਡਿਸਕੋਰਸ ਬੰਦ। ਪੰਜਾਬ ਜਿਹਦੀ ਬਹੁਤ ਵੱਡੀ ਪਰੰਪਰਾ ਰਹੀ ਹੈ ਗੁਰੂ ਨਾਨਕ ਦੀ, ਅਸੀਂ ਇੰਨੀ ਵੱਡੀ ਪਰੰਪਰਾ ਸੀ, ਆਪਸ ਵਿੱਚ ਹੀ ਚਰਚਾ ਕਰਕੇ ਵੀ ਇਹਦੇ 'ਚ ਸੋਲਿਊਸ਼ਨ ਕੀ ਹੋਣ, ਕਿਸ ਲੈਵਲ ਦੇ ਹੱਲ ਹੋਣ, ਇਹ ਹੱਲਾਂ ਵੱਲ ਨੂੰ ਸਾਨੂੰ ਸੋਚਣ ਦੀ ਲੋੜ ਆ। ਇਹ ਯੂਥ ਦੀ ਮਾਈਗ੍ਰੇਸ਼ਨ ਪਲੱਸ ਜਿਹੜੇ ਸਟੂਡੈਂਟਸ ਆਉਂਦੇ ਨੇ, ਜਿਸ ਕਿਸਮ ਦੀ ਐਜੂਕੇਸ਼ਨ ਉਹ ਹਾਸਲ ਕਰ ਰਹੇ, ਜਿਹਦਾ ਉਹਨਾਂ ਦੀ ਲਾਈਫ ਲਾਈਨ ਨਾਲ ਕੋਈ ਲੰਬੇ ਦਾ ਤੇ ਰਿਲੇਸ਼ਨਸ਼ਿਪ ਨਹੀਂ ਗਾ, ਉਹ ਸਾਰੇ ਦਾ ਸਾਰੇ ਫੈਕਟਰ ਆ ਜਿਹੜੇ ਉਹਦੇ ਨਾਲ ਜੁੜੇ ਨੇ। ਉਧਰਲੇ ਪਾਸੇ ਜਿਹੜੇ ਇੰਸਟੀਟਿਊਸ਼ਨ ਦਾ ਕਲੈਪਸ ਹੋ ਜਾਣਾ, ਜਿਹੜਾ ਕਿਤੇ ਨਾ ਕਿਤੇ ਇੰਸਟੀਟਿਊਸ਼ਨ ਨੂੰ ਸਟੇਟ ਦਾ ਬਾਹਰ, ਅਗਲਾ ਕਹਿੰਦਾ ਜੇ ਪ੍ਰਾਈਵੇਟ ਐਜੂਕੇਸ਼ਨ ਦੇ ਕੇ ਇੰਨਾ ਲੱਖ ਹੀ ਦੇਣਾ, ਤੇ ਦੂਜੇ ਪਾਸੇ ਤੁਸੀਂ ਇੰਜੀਨੀਅਰ ਦਾ ਡਾਟਾ ਕੱਢ ਕੇ ਦੇਖ ਲਓ, ਇੱਕ ਸੌ ਪੰਜਾਹ ਇੰਜੀਨੀਅਰਿੰਗ ਕਾਲਜ ਸੀ, ਦੋ ਹਜ਼ਾਰ ਅਠਾਰਾਂ 'ਚ ਇੱਕ ਉੱਥੇ ਛਾਪਾ ਮਾਰਿਆ ਕਾਹਨ ਸਿੰਘ ਪੰਨੂ ਦੀ ਅਗਵਾਈ 'ਚ ਕਮੇਟੀ, ਸੌ ਇੰਜੀਨੀਅਰਿੰਗ ਕਾਲਜ ਕੋਈ ਮਸ਼ੀਨਰੀ ਨਹੀਂ ਸੀ, ਸਿਰਫ ਸਰਟੀਫਿਕੇਟ ਦੇ ਤੌਰ 'ਤੇ ਸੀ। ਇੱਕ ਸੌ ਤੀਹ ਐਗਰੀਕਲਚਰ ਦੇ ਕੋਰਸ ਦਿੱਤੇ ਗਏ ਪੀਟੀਯੂ ਵੱਲੋਂ, ਨੀਅਰ ਅਬਾਊਟ ਨੱਬੇ ਇਹੋ ਜਿਹੇ ਸੀ ਜਿਨ੍ਹਾਂ 'ਚ ਕੋਈ ਫੰਕਸ਼ਨਿੰਗ ਸੀ ਨਹੀਂ। ਐਜੂਕੇਸ਼ਨ ਦੇ ਜਿਹੜੇ ਸੀ ਆ ਬਿਜ਼ਨਸ ਬੀਐਡ ਦੇ ਇੰਨੇ ਕਾਲਜ ਖੋਲ੍ਹੇ ਗਏ ਜਿਹਦੇ 'ਚ ਉੱਥੇ ਸਕਿੱਲ ਟੀਚਿੰਗ ਹੋਰ ਕੋਈ ਨਹੀਂ। ਜੇ ਤੁਸੀਂ ਆਪਣੀ ਸਟੇਟ ਦੇ ਅੰਦਰੋਂ ਆਪਣੇ ਇੰਸਟੀਟਿਊਸ਼ਨ ਪ੍ਰੋਫਿਟ ਓਰੀਐਂਟਡ ਬਣਾਉਂਦੇ ਆ, ਅਗਲਾ ਕਹਿੰਦਾ ਬੱਚੇ ਨੇ ਇੱਥੇ ਵੀ ਨਹੀਂ ਪੱਟਿਆ ਜਾਣਾ ਕੁਛ, ਉਹਨੂੰ ਬਾਹਰ ਭੇਜਿਆ ਜਾਵੇ। ਇਸੇ ਤਰ੍ਹਾਂ ਜਿਹੜੀਆਂ ਤੁਹਾਡੀਆਂ ਮਤਲਬ ਸੈਲਰੀ ਦਾ ਜਿੰਨੇ ਵੀ ਟੋਟਲ ਕਾਲਜਾਂ 'ਚ, ਚਾਹੇ ਪ੍ਰਾਈਵੇਟ ਆ ਚਾਹੇ ਸਟੇਟ ਦੇ ਨੇ, ਉੱਥੇ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਤੱਕ ਹੀ ਵੈਲ ਕੁਆਲੀਫਾਈਡ ਦੀ ਜੇ ਜੋਬ ਆ, ਮਿਨੀਮਮ ਵੇਜਿਸ ਵੀ ਨਹੀਂ ਜਦੋਂ ਮਿਲਦੀਆਂ, ਉਹ ਫਿਰ ਯੂਥ ਆ ਜਿਹੜਾ ਉਹ ਆਪਦੀ ਦੋ ਡੰਗ ਦੀ ਰੋਟੀ ਕਹਿ ਲਓ, ਲਿਵਲੀਹੁੱਡ ਕਹਿ ਲਓ, ਜਾਂ ਕਿਸੇ ਨਾ ਕਿਸੇ ਲੈਵਲ ਤੋਂ ਉੱਥੋਂ ਪ੍ਰਵਾਸ ਕਰਕੇ ਬਾਹਰ ਚੱਲਦਾ ਵਾ। ਇਸ ਕਰਕੇ ਇਸ ਫੈਕਟਰ ਨੂੰ ਜਿਹੜਾ ਇੱਕ ਚੈਲੰਜੇਬਲ ਫੈਕਟਰ ਆ, ਇਸ ਚੈਲੰਜੇਬਲ ਫੈਕਟਰ ਨੂੰ ਅਸੀਂ ਜਿਹੜੀ ਐਜ ਏ ਕਮਿਊਨਿਟੀ ਦੇ ਤੌਰ 'ਤੇ ਇਹ ਕ੍ਰਾਈਸਿਸ ਆ, ਬੱਚਿਆਂ ਨੇ ਕ੍ਰਾਈਸਿਸ ਨਹੀਂ ਲਿਆਂਦਾ, ਬੱਚਿਆਂ 'ਤੇ ਕ੍ਰਾਈਸਿਸ ਆ ਕੇ ਪੈ ਗਿਆ। They are facing the tragedy, ਉਹ ਟ੍ਰੈਜਡੀ ਹੰਢਾ ਰਹੇ ਆ। ਅਸੀਂ ਵਿਚਾਰੇ ਉਹਨਾਂ ਤੋਂ ਕਰ ਰਹੇ ਹਾਂ। No doubt there are so many problems, ਉਹ ਵਿਚਾਰੇ ਗਲਤ ਜਾਂਦੇ ਨੇ, ਆਉਂਦੇ ਨੇ, ਮੈਂ ਉਹਨਾਂ ਨੂੰ ਡਿਫੈਂਡ ਨਹੀਂ ਕਰ ਰਿਹਾ। ਕਈ ਵਾਰੀ ਦੁੱਖ ਹੁੰਦਾ ਵੀ ਇਹ ਐਜੂਕੇਸ਼ਨ ਇੰਸਟੀਟਿਊਸ਼ਨ ਵੱਲ ਨੂੰ ਮੁੜਨ, ਇਹ ਕਾਲਜਾਂ ਯੂਨੀਵਰਸਿਟੀਆਂ ਵੱਲ ਨੂੰ ਮੁੜਨ, ਤਾਂ ਕਿ ਇਹ ਇਹਨਾਂ ਸੁਸਾਇਟੀਆਂ ਦੇ ਵਿੱਚ ਵੀ ਆ ਕੇ ਆਪਣਾ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਆਉਂਦੇ ਰਹੇ ਨੇ, ਉਦੋਂ ਜੋਬ ਸੈਕਟਰ ਵੀ ਸੀ, ਐਜੂਕੇਸ਼ਨ ਦਾ ਸੈਕਟਰ ਵੀ ਸੀ, ਵੱਖ-ਵੱਖ ਲੈਵਲ 'ਤੇ ਆਪਦੇ ਸਕਿੱਲ ਦੇ ਪੱਧਰ ਦੇ ਵੀ ਸੀ, ਉਹਨੂੰ ਮੋੜਨ ਦੇ ਵਿੱਚ ਉਸ ਨੂੰ ਅਸੀਂ ਕਿਸ ਰੂਪ ਦੇ ਰੂਪ 'ਚ ਅਸੀਂ ਇਹਦੇ 'ਚ ਇੰਟਰਵੀਨ ਕਰ ਸਕਦੇ ਹਾਂ। ਸੋ ਇਹਨੂੰ ਅਸੀਂ ਤੋੜ ਕੇ ਨਹੀਂ ਦੇਖ ਸਕਦੇ। ਇੱਥੋਂ ਦੀ ਪ੍ਰਾਈਵੇਟ ਐਜੂਕੇਸ਼ਨ, ਇੱਥੋਂ ਦੀ ਕੈਪੀਟਲ ਨੂੰ ਕਲੈਕਟ ਕਰਨ ਦੀ ਜਿਹੜੀ ਟੈਂਡੈਂਸੀ ਆ, ਪਲੱਸ ਬਹੁਤ ਵੱਡਾ ਜਿਹੜਾ ਇਹਨਾਂ ਦਾ ਇੱਕ ਨਵੇਂ ਕਿਸਮ ਦਾ ਜਿਹਨੂੰ ਐਜੂਕੇਸ਼ਨ ਮਾਈਗ੍ਰੇਸ਼ਨ ਇੰਡਸਟਰੀ ਬਣ ਗਈ ਵੀ ਉੱਥੇ ਪੰਜ ਹਜ਼ਾਰ, ਦੋ ਹਜ਼ਾਰ ਡਾਲਰ ਉਹਨਾਂ ਨੂੰ ਵਿੱਚ ਬਿਜ਼ਨਸ ਦਿਓ ਅਤੇ ਬੱਚੇ ਇੱਧਰਲੇ ਪਾਸੇ ਲਿਆਉਣਾ ਸ਼ੁਰੂ ਕਰ ਕਰ ਦਿਓ। ਉਹ ਸਾਰੇ ਦਾ ਸਾਰਾ ਸ਼ਾਨਦਾਰ ਹਿਊਮਨ ਕੈਪੀਟਲ ਪੰਜਾਬ ਦਾ ਉਹ ਲੇਬਰ ਕੈਪੀਟਲ 'ਚ ਕਨਵਰਟ ਹੋ ਰਿਹਾ ਅਤੇ ਅਗਾਂਹ ਉਹ ਲੇਬਰ ਕੈਪੀਟਲ ਕਨਵਰਟ 'ਚ ਹੋਣ ਤੋਂ ਵੀ ਇੱਕ ਟ੍ਰੈਜਡੀ 'ਚ ਕਨਵਰਟ ਹੋ ਰਿਹਾ। ਇਹਨੂੰ ਡੀਲ ਕਰਨ ਦੇ ਲਈ ਸਾਨੂੰ, this is a very challengeable question, how we can handle this. ਜਦੋਂ ਕੋਈ ਅਗਾਂਹ ਇਸ਼ੂ ਹੋਊਗੀ, I can explain my own arguments, how we can give the new directions on that way. These are the two key links of serious between these type of things. ਤੇ ਮਾਈਗ੍ਰੇਸ਼ਨ ਪਾਲਿਸੀਆਂ ਇੱਕ ਵੱਡਾ ਚੈਪਟਰ ਆ ਕਿ ਕਿਵੇਂ ਕਿਵੇਂ ਕਿਉਂ ਇਹ ਚੇਂਜ ਕਰਦੇ ਆ, ਕਿਉਂ ਕੱਸਦੇ ਨੇ, ਕਿਵੇਂ ਘਟਾਉਂਦੇ ਨੇ, ਕਿਉਂ ਵ- ਵਧਾਉਂਦੇ ਨੇ, ਉਹਦੇ ਕਿਹੜੇ ਕਿਹੜੇ ਫੈਕਟਰ ਆ। ਮੈਂ ਇੱਕ ਲਾਸਟ ਗੱਲ ਕਹਿਣਾ ਚਾਹੁੰਦਾ ਕਿ ਜਿਹੜੀਆਂ ਉੱਨੀ ਸੌ ਪੰਜਾਹ ਤੋਂ ਪਹਿਲਾਂ ਦੀਆਂ ਵੇ ਬਹਿ ਬਹਿਸਾਂ ਨੇ, ਸਾਰੇ ਏਸ਼ੀਅਨ ਕਿਹਾ ਜਾਂਦਾ ਸੀਗਾ, ਇਹ ਏਸ਼ੀਅਨਸ ਨੇ ਸਾਰੇ, ਚਾਹੇ ਉਹ ਅ, ਕੇਰਲਾ ਚ ਆਏ, ਚਾਹੇ ਆਂਧਰਾ ਚ ਆਏ। ਹੁਣ ਇਸ ਵੇਲੇ ਉਹ ਏਸ਼ੀਅਨ ਦੇ ਅੰਦਰ ਵੀ ਡਿਵਾਈਡਿੰਗ ਲਾਈਨਸ ਆ। ਉਹੀ ਜਿਹੜੇ ਪੋਲੀਟਿਕਸ ਦੇ ਰੋਂਗ ਕੰਪੋਨੈਂਟ ਇੰਡੀਆ ਚੱਲਦੇ ਆ, ਉਹੀ ਇੱਥੇ ਡਿਬੇਟ ਐਂਡ ਡਿਸਕੋਰਸ ਦੇ ਆ, ਜਿਹੜੇ ਹੋਰ ਪ- ਇਹਨਾਂ ਕਮਿਊਨਿਟੀ ਨੂੰ ਟ੍ਰੈਜਡੀ 'ਚ ਇਹਨਾਂ ਵਰਗੇ ਮੁਲਕਾਂ 'ਚ ਸੁੱਟ ਰਹੇ ਨੇ। This is also new challengeable point. Thank you very much.
Thank you so much, sir Kuldeep Singh ji. ਬਹੁਤ ਹੀ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਨੂੰ ਮਾਈਗ੍ਰੇਸ਼ਨ ਦੇ ਬਹੁਤ ਸਾਰੇ ਐਸਪੈਕਟਸ ਦੱਸੇ ਤੇ ਕਿਸ ਤਰ੍ਹਾਂ ਅ, ਸਾਡੀ ਖਾਸ ਕਰਕੇ ਪੰਜਾਬ ਦੀ ਹਿਊਮਨ ਐਂਡ ਸੋਸ਼ਲ ਕੈਪੀਟਲ ਜਿਹੜੀ ਆ ਉਹ ਬਾਹਰ ਨਿਕਲ ਰਹੀ ਹੈ ਤੇ ਉਹ ਉਹਦੇ ਕੀ ਨੁਕਸਾਨ ਹੋ ਸਕਦੇ ਹਨ। I think and ਦੇ ਵਿੱਚ ਅਸੀਂ ਸਰ ਤੋਂ ਕੁਝ ਸੋਲਿਊਸ਼ਨਸ ਪੁੱਛਣਾ ਚਾਹਾਂਗੇ ਕਿ ਅਸੀਂ ਪੰਜਾਬ ਦੇ ਫਿਊਚਰ 'ਚ ਅਸੀਂ ਕੀ ਦੇਖਦੇ ਹਾਂ ਤੇ ਸਾਡਾ ਜਿਹੜਾ ਯੂਥ ਹੁਣ ਇੱਥੇ ਹੈ ਉਹਦੇ ਅਮ, ਅ, ਬਾਰੇ 'ਚ ਅ, ਉਹਨਾਂ ਦੇ ਕੋਲ ਕਿਸ ਤਰ੍ਹਾਂ ਦੇ ਸੋਲਿਊਸ਼ਨਸ ਨੇ ਜਿਹੜੇ ਉਹ ਸੁਜੈਸਟ ਕਰਦੇ ਨੇ।